ਐ ਠੁੰਮ ਠੁੰਮ ਕਰਕੇ ਤੁਰਦੀ ਆ, ਗੋਲ ਮਟੋਲ ਆ ਗਈ, ਬਣਾ ਗਈ। ਸੱਤ ਮਹੀਨਿਆਂ ਦੀ ਗੱਭਣ ਮਿਲੂਗੀ ਸੋਨੂੰ ਤੇ ਪਹਿਲੇ ਵੀਹ ਹਜ਼ਾਰ ਰੁਪਏ ਦੀ ਮਿਲੂਗੀ ਸੋਨੂੰ ਤੇ ਚੱਕਵੇਂ ਪੁੜੇ ਵਾਲੀ ਆ। ਤੇ ਲੈ ਵੀ ਆਹ ਕਾਫੀ ਕਲਰ ਦੀ ਜਰਸੀ ਦੇਖ ਲਓ ਮਿੱਤਰੋ, ਆਹ ਨਾ ਪੰਤਾਲੀ ਹਜ਼ਾਰ ਰੁਪਏ ਦੀ ਤੁਹਾਨੂੰ।
ਰੇਟ ਕਿੰਨੀ ਪਈ ਆ ਬਾਈ ਬੱਚੀ ਸਰੀ? ਹਾਂ,
ਆ ਵੀ ਜਰਸੀ ਦਸ ਕੁ ਮਹੀਨਿਆਂ ਦੀ ਆ ਗਈ ਆਹ। ਇਹ ਇਹ ਮਿੱਤਰੋ ਆਹ ਦੇਖ ਲਓ, ਆ ਵੀ ਇੱਕ ਜਰਸੀ ਆ ਗਈ ਤੁਹਾਨੂੰ ਤੇ ਝੋਲੀ।
ਦੋ ਮਹੀਨਿਆਂ ਨੂੰ ਸੀਮਨ ਲੈ ਲੈਣਾ ਬਾਈ ਬੱਚੀ ਨੇ। ਸੀ ਥੱਲੇ ਝੋਲੀ ਝੋਲੀ ਦੇਖ ਬਾਈ, ਗੱਬਣਾ ਵਾਂਗੂ ਆਏ ਨਹੀਂ ਹੈਗਾ।
ਗੱਲ ਜੀ। ਅਸੀਂ ਕੱਲ ਦੋਸਤੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ, ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਆ। ਬਾਈ ਹੈਪੀ ਕੋਲੇ ਨਾ ਮਿੱਤਰੋ ਅੱਜ ਤੁਹਾਨੂੰ ਆਪਾਂ ਬੱਚੀਆਂ ਹੀ ਬੱਚੀਆਂ ਦਿਖਾਉਣੀਆਂ। ਪਹਿਲੇ ਨੰਬਰ ਦੇ ਉੱਤੇ ਮਿੱਤਰੋ ਤੁਸੀਂ ਆਹ ਦੇਖ ਲਓ, ਜਿਹੜੀ ਆਹ ਬਹਿੜ ਆ ਗਈ ਨਾ ਯਾਰ, ਸੋਹਣੀ ਸੁਨੱਖੀ ਬਹੁਤ ਆ ਤੇ ਇਹ ਨਾ ਸੋਨੂੰ ਨਾ ਗੱਬਣ ਮਿਲੂਗੀ। ਤੇ ਨਾਲ ਇਧਰਲੇ ਪਾਸੇ ਨਾ ਜਰਸੀ ਤੇ ਐਚ ਐਫ ਬੱਚੀਆਂ ਆ ਗਈਆਂ। ਜਰਨਾ ਕੱਲੀ ਕੱਲੀ ਬੱਚੀ ਦੀ ਨਾ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਜਿਵੇਂ ਆਹ ਕਾਫੀ ਕਲਰ ਦੀ ਬੱਚੀ ਆ ਗਈ ਮਿੱਤਰੋ ਹਨਾ, ਇਹ ਦੱਸਿਓ ਜਰੂਰ ਤੁਹਾਨੂੰ ਕਿਵੇਂ ਲੱਗੀ। ਨਾਲ ਐਚ ਐਫ ਫੇਰ ਆ ਗਈ ਇੱਕ ਜਰਸੀ ਨਸਲ ਦੀ, ਤੇ ਫੇਰ ਆ ਗਈ ਇੱਕ ਐਚ ਐਫ, ਤੇ ਫੇਰ ਇਧਰਲੇ ਪਾਸੇ ਆ ਗਈ ਮਿੱਤਰੋ ਜਰਸੀ ਨਸਲ ਦੀ ਬੱਚੀ। ਤੇ ਨਾਲ ਨਾ ਇੱਕ ਜਿਹੜਾ ਬੱਬੂ ਕੋਸ਼ਾ ਜਾਂ ਹੋਰ ਖੜਾ ਗਾ, ਇਹ ਬਲੈਕ ਕਲਰ ਦੇ ਵਿੱਚ ਐਚ ਐਫ ਨਸਲ ਦੀ ਬੱਚੀ ਆ ਗਈ। ਤੇ ਨਾ ਕੱਲੇ ਕੱਲੇ ਦੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਜਿਹੜੇ ਨਾ ਇੱਕ ਸ਼ਿਕਾਇਤ ਰਹਿੰਦੀ ਹੁੰਦੀ ਆ ਵੀ ਭਾਈ ਬੱਚੀਆਂ ਦੇ ਰੇਟ ਨਹੀਂ ਤੁਸੀਂ ਦੱਸਦੇ, ਪਰ ਅੱਜ ਆਪਾਂ ਤੁਹਾਨੂੰ ਨਾ ਬਾਈ ਤੋਂ ਰੇਟ ਵੀ ਪੁੱਛ ਕੇ ਦੱਸਾਂਗੇ ਤੇ ਕਿਵੇਂ ਲੱਗੀਆਂ ਬੱਚੀਆਂ ਦੱਸਿਓ ਜਰੂਰ। ਬਾਕੀ ਆਹ ਦੂਜੇ ਨੰਬਰ ਵਾਲੀ ਤੇ ਪਹਿਲੇ ਨੰਬਰ ਵਾਲੀ ਇਹ ਬਾਕਮਾਲ ਬੱਚੀਆਂ ਆ ਗਈਆਂ। ਤੇ ਆਓ ਕਰਾਂਗੇ ਬਾਈ ਹੈਪੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ, ਸਤਿ ਸ਼੍ਰੀ ਅਕਾਲ।
ਤੇ ਹੋਰ ਬਾਈ ਹੈਪੀ ਕਿਵੇਂ ਆ?
ਬਹੁਤ ਵਧੀਆ ਬਾਈ।
ਚੜ੍ਹਦੀ ਕਲਾ?
ਹਾਂ ਬਾਈ ਹਾਂ।
ਅੱਛਾ ਹੈਪੀ, ਪਿੰਡ ਦੀ ਗੱਲ ਕਰ ਲਈਏ।
ਪਿੰਡ ਪਿੱਥੋਂ ਬਾਈ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਚਾਲੀ ਕਿਲੋਮੀਟਰ, ਰਾਮਪੁਰਾ ਫੂਲ ਤੋਂ ਪੰਜ ਕਿਲੋਮੀਟਰ ਆ ਬਾਈ।
ਠੀਕ ਆ। ਅੱਛਾ ਹੈਪੀ, ਰੂਟੀਨ ਦੇ ਵਿੱਚ ਬੱਚੀਆਂ ਆਉਂਦੀਆਂ ਤੇ ਅੱਜ ਆਪਾਂ ਸੱਤ ਬੱਚੀਆਂ,
ਹਾਂ ਬਾਈ, ਆਉਂਦੀ ਰਹਿੰਦਾ ਮਾਲ। ਅੱਜ ਸੱਤ ਬਾਈ, ਇੱਕ ਗੱਬਣਾਂਗੇ, ਛੇ ਹੀ ਪੁਰਾਣੇ ਬਾਈ।
ਤੇ ਫਿਰ ਕਿਹੜੇ ਪਾਸੋਂ ਸਟਾਰਟ ਕਰੀਏ?
ਇਧਰ ਸਟਾਰਟ ਕਰਾਂਗੇ ਗੱਬਣ ਤੋਂ ਬਾਈ।
ਆ ਜਾ ਫਿਰ ਕਰਾਂ।
ਹਾਂ ਹਾਂ
ਲੈ ਵੀ ਮਿੱਤਰੋ, ਮੈਂ ਤੁਹਾਨੂੰ ਗੱਲ ਦੱਸਾਂ, ਜਿਹੇ ਜਿਹਾ ਬੰਦਾ ਆਹ ਗੋਲ ਮਟੋਲ ਜਾਂ ਆਪ ਹੈ ਤੇ ਉਹੋ ਜਿਹੀ ਆਹ ਆਪਾਂ ਨਾ ਤੁਹਾਨੂੰ ਪਹਿਲੇ ਨੰਬਰ ਤੇ ਬੈਠ ਦਿਖਾ ਦਾਂਗੇ। ਜਰਨਾ ਜਿਹੜੇ ਬੰਦੇ ਦੇ ਇਹ ਪਸੰਦ ਆ ਗਈ ਤੇ ਜਿਹੜਾ ਬੰਦਾ ਇਹਦਾ ਆਸ਼ਿਕ ਹੋਇਆ, ਮੈਂ ਤੁਹਾਨੂੰ ਪਹਿਲਾਂ ਨਾ ਬੱਚੀ ਤੋਰ ਕੇ ਦਿਖਾ ਦਾਂ। ਐ ਠੁੰਮ ਠੁੰਮ ਕਰਕੇ ਤੁਰਦੀ ਆ, ਗੋਲ ਮਟੋਲ ਆ ਗਈ। ਤੇ ਨਸਲ ਇਹ ਜਿਹੜੀ ਹੈਗੀ ਨਾ ਮਿੱਤਰੋ, ਤੁਸੀਂ ਆਪਾਂ ਮਤਲਬ ਸਾਹੀਵਾਲ ਗਿਰ ਦੇ ਵਿੱਚ ਪੈਂਦੀ ਆ। ਆਹ ਦੇਖੋ ਹੁਣ ਤੁਸੀਂ, ਇਹ ਬੜੀ ਸੋਹਣੀ ਸੁਨੱਖੀ ਆ। ਬਾਕੀ ਝਾਲਰ ਝੁੱਲਰ ਦੇਖ ਲਓ ਮਿੱਤਰੋ, ਐਨ ਪੂਰੀ ਸੋਹਣੀ ਝਾਲਰ ਤੇ ਰੰਗ ਜਿਹੜਾ ਹੈਗਾ। ਬਾਬਾ ਬੰਨੀ ਨਾ ਇੱਕ ਮਿੰਟ ਕਰਾਂ। ਇਹ ਮੈਨੂੰ ਐਂ ਦੱਸ ਹੈਪੀ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹ ਮੂੰਹੋਂ ਕਹਿ ਦਿੰਦਾ?
ਹਾਂ ਬਾਈ, ਹਾਂ ਬਾਈ। ਇਹ ਚਾਰ ਦੰਦ ਆ ਬਾਈ, ਚਾਰ ਦੇ ਦੰਦ ਚੱਕ ਲੈਣੇ ਚੌਕ ਦੇ ਮੂੰਹੋਂ।
ਠੀਕ ਹੈ,
ਹਾਂ, ਅੱਠਵਾਂ ਮਹੀਨਾ ਨੂੰ ਗੱਭਣ ਨੂੰ ਲੱਗ ਗਿਆ ਬਾਈ।
ਅੱਠਵਾਂ ਮਹੀਨਾ
ਹਾਂ, ਦੋ ਮਹੀਨੇ ਤੋਂ ਘੱਟ ਹੀ ਲਓ, ਡੇਢ ਕੁ ਮਹੀਨਾ ਲਓ ਬਾਈ।
ਬਸ, ਮਤਲਬ ਦੋ ਮਹੀਨੇ ਕਹਿ ਦਈਏ।
ਹਾਂ ਹਾਂ, ਗਿਰ ਨਸਲ ਦੀ ਆਪ ਤਾਂ ਬਹੁਤ ਘੱਟ ਮਿਲਦੀ ਆ ਬਾਈ, ਕੋਈ ਕੋਈ ਪੀਸ ਹੀ ਆਉਂਦਾ ਤੈਨੂੰ ਪਤਾ ਆਪਣੇ ਕੋਲ ਇੱਕ ਅੱਧਾ।
ਹਾਂ
ਹਾਂ, ਜਿਹੜਾ ਅੱਗੇ ਸੀਮਨ ਲੱਗਿਆ ਉਹ ਵੀ ਬਹੁਤ ਵਧੀਆ ਲੱਗਿਆ ਹੋਇਆ ਬਾਈ।
ਅੱਛਾ, ਸੱਤ ਸਾਢੇ ਸੱਤ ਮਹੀਨੇ ਦੀ।
ਉਹਨਾਂ ਨੇ ਬੰਦੇ ਨੇ ਪੰਦਰਾਂ ਸੌ ਦਾ ਲਵਾਇਆ ਸੀ, ਆਪਾਂ ਰਿਕਾਰਡ ਲੈ ਕੇ ਬਾਈਆਂ ਤੋਂ ਦੇ ਦਿਆਂਗੇ।
ਅੱਛਾ
ਹਾਂ, ਆਪਣੇ ਲੋਕਲ ਪਿੰਡੋਂ ਹੀ ਲਈ ਇਸ ਨਾਲ ਹੀ।
ਠੀਕ ਹੈ।
ਹਾਂ
ਤੇ ਫਿਰ ਮੈਨੂੰ ਐਂ ਦੱਸ ਦੇ, ਇਹ ਜਿਵੇਂ ਹੁਣ ਤੇਰੀ ਆ ਗਈ ਦੋ ਕੁ ਮਹੀਨੇ ਲਓ ਬੱਚੀ, ਯਾਰ ਇਹਦਾ ਥਣ ਲੇਵਾ ਜਿਵੇਂ ਹੁਣ
ਹਾਂ, ਦੋ ਮਹੀਨੇ ਘੱਟ ਡੇਢ ਕੁ ਮਹੀਨੇ ਲੈਣਾ ਬਾਈ ਇਹਨੇ। ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ, ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜੀ ਬੰਨ ਤੁਹਾਨੂੰ ਸਾਰਾ ਕੁਝ ਓਕੇ ਆ ਜਮਾ।
ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ?
ਦੁੱਧ ਬਾਈ ਦੇ ਦੂ ਸੋਲਾਂ ਸਤਾਰਾਂ ਕਿਲੋ ਪਹਿਲੇ ਨਹੀਂ ਬਾਈ ਇਹ।
ਪਹਿਲਾਂ ਨਹੀਂ ਹਨਾ,
ਹਾਂ, ਬਹੁਤ ਚੰਗੀ ਹੈ ਨਾ, ਕੱਦ ਕਾਠ ਵਾਲੀ ਹੈ ਕਿਹੜਾ ਕੋਈ।
ਬਾਕੀ ਬਰੀਡ ਚ ਫੁੱਲ ਆ।
ਹਾਂ, ਬਹੁਤ ਵਧੀਆ ਬਾਈ, ਪਿਓਰ ਆ ਜਮਾ ਗੇਰਾ।
ਫਿਰ ਨੇੜੇ ਹੋਈ ਮਾੜਾ ਜਿਹੇ ਤੇ ਇੱਧਰਲੇ ਪਾਸੇ।
ਹਾਂ ਹਾਂ ਬਾਈ, ਹਾਂ ਹਾਂ ਹਾਂ
ਲੈ ਵੀ ਮੈਂ ਗੱਪ ਮਾਰਿਆ ਸੀ ਕਿ ਸੱਚ ਦੱਸਿਓ ਹਨਾ, ਇੱਕੋ ਜਿਹੇ ਹੈਗੇ ਨਾ।
ਮੈਨੂੰ ਐ ਦੱਸ ਰੇਟ ਕਿੰਨਾ ਕਰਤਾ ਇਹਦਾ?
ਹੈ ਬਾਈ ਰੇਲਾ ਸੱਠ ਸੱਤਰ ਮੰਗਲਾ ਬਾਈ, ਉਹ ਵੀ ਥੋੜਾ ਹੈਗਾ, ਪਰ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨਦਾਨ ਹੋ ਜੂ ਬਾਈ, ਛੋਟ ਛੱਪੇ ਵਾਲਾ।
ਰੇਟ? ਹਾਂ, ਕਿੰਨੀ ਛੋੜ?
ਛੋਟ ਕਰ ਦਾਂਗੇ ਹਜ਼ਾਰ ਪੰਜ ਸੌ ਰੁਪਈਆ ਬਾਈ, ਛੋਟ ਕਰ ਦਿਆਂਗੇ ਬਾਈ, ਜਾਇਜ਼ ਵੇਚਣ ਵਾਲੀ ਗੱਲ ਹੀ ਆਪਾਂ ਨੂੰ ਪਤਾ।
ਪੰਤਾਲੀ ਹਜ਼ਾਰ ਚ ਛੋਟ।
ਹਾਂ, ਛੋਟ ਕਰ ਦਿਆਂਗੇ ਬਾਈ।
Very good.
ਹਾਂ,
ਤੇ ਲੈ ਵੀ ਮਿੱਤਰਾ ਇੱਕ ਵਾਰੀ ਹੋਰ ਗੇੜਾ ਦਵਾ ਦੇ ਇਹਦਾ। ਲੈ ਵੀ ਜਿਹੜੀ ਆਹ ਆ ਗਈ ਨਾ ਮਿੱਤਰੋ, ਆਹ ਬਹਿੜ ਨਾ ਜਿਹੜੀ ਸੱਤ ਮਹੀਨਿਆਂ ਦੀ ਗੱਭਣ ਆ ਗਈ, ਸੱਤ ਮਹੀਨਿਆਂ ਦੀ ਗੱਭਣ ਮਿਲੂਗੀ ਤੁਹਾਨੂੰ ਤੇ ਪਹਿਲੇ ਸੂਈ ਚੰਗਾ ਦੁੱਧ ਪਾ ਦੂਗੀ। ਮੈਂ ਹੁਣ ਨਾ ਥਣ ਲੇਵਾ ਦਿਖਾ ਦਾਂ ਇਹਦਾ ਬਾਬਾ। ਇਹ ਆ ਦੇਖਿਓ, ਹੁਣ ਹੁਣ ਦੇਖ ਲਓ ਤੁਸੀਂ, ਥਣ ਚੈੱਕ ਕਰ ਲਓ। ਲਿਆ ਕਰਾਂ ਇੱਧਰਲੇ ਪਾਸੇ, ਇਹ ਲਿਆ ਕਰਾਂ, ਲਿਆ ਯਾਰ। ਆਹ ਤਾਂ ਇੱਕ ਘੜੀ ਨਾ ਤੋੜ ਕੇ ਦਿਖਾਈ ਦਿਖਾਈ ਚੱਲ, ਇੱਕ ਨਗੀਨਾ ਹੀ ਆ ਅੱਜ ਦੀ ਵੀਡੀਓ ਦਾ ਇਹ ਨਾ।
ਮਾਲ ਤੇ ਪਚਵੰਜਾ ਹਜ਼ਾਰ ਰੁਪਏ ਦੀ ਆ ਬਾਈ। ਚਲੋ ਆਪਾਂ ਨੂੰ ਵੀ ਭਾਅ ਨਾ ਆਈ, ਆਪਾਂ ਭਾਅ ਨਾਲ ਦੇ ਦੇਣੀ ਹੈਗੀ।
ਅੱਛਾ ਠੀਕ ਆ।
ਹਾਂ ਬਾਈ, ਹਾਂ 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 ਡੂਮਣੀ ਆ ਬਾਈ, ਉਹ ਨਹੀਂ ਉਹਦਾ ਵੈਸੇ ਚਾਰ ਥਾਣੀ ਦੁੱਧ ਵਾਲੇ ਦਾ।
ਇਹ ਆ ਦੇਖ ਲਓ, ਇੱਕ ਮਾੜੀ ਜੀ ਫੋਟੋ ਜੀ ਆ। ਠੀਕ ਆ।
ਹਾਂ,
ਤੇ ਮੈਨੂੰ ਐਂ ਦੱਸ ਹੁਣ ਜਿਹੜੀ ਤੇਰੀ ਦੂਜੇ ਨੰਬਰ ਦੇ ਉੱਤੇ ਆ ਜਰਸੀ ਆ ਗਈ ਕਾਫੀ।
ਇਹ ਬਾਈ ਜਰਸੀ ਆ ਕਾਫੀ ਕਲਰ ਚ, ਇਹਦਾ ਵੀ ਆਪਣੇ ਕੋਲ ਰਿਕਾਰਡ ਆ ਸਾਰਾ A to Z ਬਹੁਤ ਵਧੀਆ।
ਹਾਂ
ਹਾਂ, ਦਸ ਕੁ ਮਹੀਨਿਆਂ ਦੀ ਬੱਚੀ ਆ ਕਿ ਥੱਲੇ ਝੋਲੀ ਝਾਲੀ ਦੇਖੋ ਬਹੁਤ ਕਮਾਲ ਦੀ ਆਈ ਹੈ।
ਠੀਕ ਆ, ਦਸ ਮਹੀਨੇ ਦੀ ਆ।
ਹਾਂ ਬਾਈ, ਦਸ ਮਹੀਨਿਆਂ ਦੀ ਐ।
ਇਹ ਆਹ ਦੇਖ ਲਓ ਮਿੱਤਰੋ ਜਿਹੜੀ ਝੋਲੀ ਹੈ ਨਾ ਜਿਹੜੀ, ਤੇ
ਹਾਂਜੀ ਹਾਂ, ਨਮੂ ਇਹਦਾ ਨਮੂਨੇ ਹੀ ਆ ਬਾਈ ਇੱਕ ਤਰ੍ਹਾਂ ਦਾ।
ਹਾਂ ਲੈ ਤੋਰ ਕੇ ਰਾ।
ਹਾਂ ਹਾਂ, ਲੱਤਾਂ ਲੁੱਤਾਂ ਦੀ ਦੇਖੋ ਕਿੰਨੀ ਮਜ਼ਬੂਤ ਆ, ਉੱਤੋਂ ਦੇਖੋ ਸਟੇਟ ਕਿੰਨੀ ਪਈ ਆ ਬਾਈ ਬੱਚੀ ਸਰੀ।
ਲੈ ਵੀ ਆਹ ਕਾਫੀ ਕਲਰ ਦੀ ਜਰਸੀ ਦੇਖ ਲਓ ਮਿੱਤਰੋ, ਪੂਰੀ ਸਟਰੇਟ ਬੱਚੀ ਆ ਗਈ।
ਹਾਂ ਹਾਂ, ਥੱਲੇ ਗੁਲਾਬੀ ਥਣ ਬਹੁਤ ਵਧੀਆ ਲੱਗਿਆ ਹੋਇਆ ਬਾਈ, ਮੋਟਾ ਮੋਟਾ ਹੈ ਬਾਈ।
ਕੀ ਮੁੱਲ ਕਰਤਾ ਇਹਦਾ?
ਇਹ ਮੁੱਲ ਜੋੜੇ ਦੀ ਕਰ ਦਿਆਂਗੇ ਬਾਈ, ਜੇ ਕੱਲੀ ਲੈਣੀ ਅਗਲਾ ਫੋਨ ਤੇ ਗੱਲ ਕਰ ਲੂਗਾ।
ਕਿਹੜਾ ਜੋੜਾ ਨਾਲ?
ਆਹ ਐਚ ਐਫ ਨਾਲ ਬਾਈ ਇਹਦੇ।
ਠੀਕ ਹੈ, ਲੈ ਕਰਾਂ, ਲੈ ਚੱਲ ਕਰਾਂ।
ਹਾਂ ਜੀ,
ਲੈ ਵੀ ਜੇ ਕੱਲੀ ਲੈਣੀ ਹੋਈ ਉਹੋ ਜਿਹਾ, ਤੇ ਜੋੜੇ ਦਾ ਰੇਟ ਆਪਾਂ ਤੁਹਾਨੂੰ ਦੱਸਦੇ ਆ।
ਹਾਂ ਹਾਂ, ਜੇ ਬਾਈ ਕੱਲੀ ਲੈਣੀ ਹੋਈ ਤਾਂ ਛੱਬੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਬਾਈ।
ਤੇ ਜਿਹੜੀ ਤੇਰੀ ਆਹ, ਅੱਛਾ
ਹਾਂ, ਜੋੜੇ ਦਾ ਪੰਤਾਲੀ ਹਜ਼ਾਰ ਰੁਪਏ ਬਾਈ ਦੋਨਾਂ ਦਾ।
ਠੀਕ ਆ।
ਹਾਂ, ਦੋਨੇ ਟੌਪ ਦੀਆਂ, ਥੱਲੇ ਆਏ ਨਹੀਂ ਹੈਗਾ। ਹਾਂ,
ਇਹ ਆਹ ਦੇਖ ਲਓ ਮਿੱਤਰੋ, ਤੇ ਇਹ ਵੀ ਦਿਖਾਤੀ ਮੈਂ।
ਆਹ ਵੀ ਦਿਖਾ ਦਿਓ ਬਾਈ ਥੱਲੋਂ। ਹਾਂ, ਦਿਖਾਤੀ। ਹਾਂ,
ਤੇ ਜਿਹੜੀ ਤੇਰੀ ਆਹ ਕਿੰਨੇ ਕੁ ਮਹੀਨੇ ਦੀ ਬੱਚੀ?
ਇਹ ਅੱਠ ਕੁ ਮਹੀਨਿਆਂ ਦੀ ਆ ਬਾਈ।
ਇਹ ਅੱਠ ਮਹੀਨੇ ਦੀ।
ਹਾਂ ਹਾਂ,
ਠੀਕ ਆ,
ਮੁੱਲ ਆਪਣੇ ਜੈਨੂ ਵਾਲੀ ਹੋਣਗੇ ਬਾਈ, ਛੋਟ ਛੱਪੇ ਵਾਲਾ ਕੰਮ ਹੀ ਹੋਊਗਾ, ਇਹ ਨਹੀਂ ਹੈ ਨਾ।
ਠੀਕ ਆ। ਲੈ ਵੀ
ਹਾਂ ਵੀ ਆਪਾਂ ਘਟਾਉਣ ਵਧਾਉਣ ਵਾਲਾ ਕੰਮ ਨਹੀਂ, ਜਿਹਦੇ ਪਸੰਦ ਅਗਲਾ ਫੋਨ ਲਾ ਲਿਆ ਆਪਾਂ ਨੂੰ।
ਹਾਂ, ਆ ਆ ਬੱਚੀ ਵੀ ਆਪਾਂ ਤੋੜ ਕੇ ਦਿਖਾਤੀ ਤੁਹਾਨੂੰ।
ਹਾਂ,
ਥਾਣੇ ਦੇ ਚਾਰ ਹੀ ਹੈ ਨਾ।
ਚਾਰ ਚਾਰ ਬਾਈ, ਚਾਰ
ਲੈ ਜਾ ਲੈ ਜਾ ਕਰਾਂ ਬਾਬਾ। ਲੈ ਵੀ ਆਹ ਨਾ ਪੰਤਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਜੋੜਾ ਮਿਲੂਗਾ, ਜੋੜਾ।
ਦਾ ਜੋੜਾ ਦੇ ਦਿਆਂ, ਜੋੜਾ ਦੇ ਦਿਆਂਗੇ ਬਾਈ ਦੋਨੇ। ਹਾਂ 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 ਬਾਈ, ਇਹ ਵੀ ਬਹੁਤ ਟੌਪ ਦੀ ਆ ਬਾਈ ਜਰਸੀ ਬੱਸੀ।
ਠੀਕ ਆ। ਇਹ ਆ ਕਰਾਂ ਹੈਪੀ, ਜਿਹੜੀ ਆ ਬੱਚੀ ਆ ਗਈ ਤੇਰੀ, ਇਹ ਜਰਸੀ ਬੱਚੀ।
ਹਾਂ, ਇਹ ਵੀ ਦਸ ਗਿਆਰਾਂ ਮਹੀਨਿਆਂ ਦੀ ਆ, ਬਸ ਸੀਮਨ ਲੈਣ ਦੇ ਤਿਆਰ ਹੀ ਹੈਗੀ।
ਠੀਕ ਹੈ, ਇਹ ਦਸ ਗਿਆਰਾਂ ਮਹੀਨੇ ਦੀ।
ਹਾਂ ਹਾਂ, ਪਹਾੜੀ ਜਰਸੀਆਂ ਜਿਹੜਾ ਦਾ ਆਮ ਹੀ ਹੁਣ ਕਰਦਾ ਬਾਈ ਇਹਨਾਂ ਦਾ।
ਠੀਕ ਆ। ਇਹ ਆ ਦੇਖ ਲਓ ਮਿੱਤਰੋ, ਆ ਵੀ ਜਰਸੀ ਦਸ ਕੁ ਮਹੀਨਿਆਂ ਦੀ ਆ ਗਈ ਆਹ।
ਹਾਂ,
ਇਹ ਇਹ ਅੱਛਾ, ਥੱਲੋਂ ਝੋਲੀ ਝਾਲੀ ਦਾ ਵਧੀਆ ਆ ਗਈ।
ਦੋ ਮਹੀਨਿਆਂ ਨੂੰ ਸੀਮਨ ਲੈ ਲੈਣਾ ਬਾਈ ਬੱਚੀ ਨੇ। ਸੀਮਨ ਦਾ ਚਾਹੇ ਹੁਣ ਵੀ ਭਰਾ ਦਿਓ, ਪਰ ਐ ਵਜਨ ਵਜਨ ਕਰ ਜੂ ਵਾਲੇ। ਹਾਂ ਬਾਈ, ਹਾਂ, ਪੂਰੀ ਟੌਪ ਦੀ ਝੋਲੀ ਆ ਥੱਲਿਓਂ।
ਇਹ ਇਹਦਾ ਰੇਟ ਕਿੰਨਾ ਹੈਗਾ?
ਇਹਦਾ ਜੋੜੇ ਦੀ ਕਰ ਦਿਆਂਗੇ ਬਾਈ, ਜੋੜਾ ਪੰਜਾਹ ਹਜ਼ਾਰ ਦਾ ਦੇ ਦਿਆਂਗੇ ਬਾਈ।
ਕਰਦੇ। ਠੀਕ ਆ।
ਹਾਂ, ਦੋਨੇ।
ਇਹ ਲੈ ਚੱਲ ਕੇ ਲੈ ਆਹ ਦੇਖ ਲਓ।
ਹੂੰ ਹੂੰ
ਤੇ ਇੱਕ ਤੁਹਾਨੂੰ ਆਹ ਦਿਖਾ ਦਿੰਦਾ। ਇਹ ਡੱਬੀ ਦੀ ਜਿਹੜੀ ਹੈਗੀ ਕਿੰਨੀ ਕੁ ਉਮਰ ਹੈ?
ਇਹ ਬਾਈ ਨੌ ਮਹੀਨਿਆਂ ਦੀ, ਸਾਢੇ ਅੱਠ ਨੌ ਮਹੀਨਿਆਂ ਦੀ ਹੈਗੀ।
ਸਾਢੇ ਅੱਠ ਨੌ ਮਹੀਨੇ ਦੀ।
ਹਾਂ, ਜੇ ਕਿਸੇ ਨੇ ਕੱਲੀ ਕੱਲੀ ਲੈਣੀ ਅਗਲਾ ਫੋਨ ਤੇ ਗੱਲ ਕਰ ਲੂਗਾ।
ਠੀਕ ਆ, ਠੀਕ ਹੈ।
ਹਾਂ, ਜੋੜਾ ਪੰਜਾਹ ਹਜ਼ਾਰ ਦਾ ਦੇ ਦਿਆਂਗੇ।
ਜੋੜਾ ਪੰਜਾਹ ਹਜ਼ਾਰ ਦਾ ਲਿਆ ਕਰਾਂ।
ਹਾਂ ਬਾਈ, ਰਿਕਾਰਡ ਸਾਰਾ ਮਿਲ ਜੂ A to Z, ਇਹ ਨੀਗਾ।
ਹਾਂ,
ਹਾਂ, ਟੌਪ ਦੀਆਂ ਨੇ ਬਾਈ ਹਨਾ।
ਇਹ ਆਹ ਦੇਖ ਲਓ ਮਿੱਤਰੋ, ਇੱਧਰ ਲਿਆ ਬਾਬਾ, ਇਹ ਇੱਧਰ, ਇਹ ਆਹ ਦੇਖ ਲਓ।
ਹਾਂ, ਐ ਨੂੰ ਤੋਰ ਦਿਓ ਅੱਬ। ਹਾਂ,
ਹੁਣ ਤੁਸੀਂ ਆਹ ਵੀ ਬੱਚੀ ਚੈੱਕ ਕਰ ਲਓ ਮਿੱਤਰੋ। ਇਹ ਇਹ ਮੈਨੂੰ ਐਂ ਦੱਸ, ਜਿਵੇਂ ਇਹ ਜਿਹੜੀਆਂ ਤੇਰੀਆਂ ਛੋਟੀਆਂ ਬੱਚੀਆਂ, ਇਹ ਬੱਚੀਆਂ ਦੀਆਂ ਜਿਹੜੀਆਂ ਮਾਵਾਂ ਥੱਲੇ ਦੁੱਧ ਕਿੰਨਾ ਕਿੰਨਾ ਕਿੱਥੋਂ
ਐ ਹਾਂ ਬਾਈ, ਦੁੱਧ ਚਾਲੀ ਤੋਂ ਪਲੱਸ ਆ ਗਾਂ ਦੀਆਂ ਬੱਚੀਆਂ ਬਾਈ, ਇਹ ਚਾਲੀ ਤੋਂ ਪਲੱਸ ਹੀ ਹੈਗਾ ਦੁੱਧ ਗਾਵਾਂ ਥੱਲੇ।
ਕਿੰਨੇ?
ਹਾਂ ਹਾਂ, ਫਾਰਮ ਚੋਂ, ਫਾਰਮ ਲੋਕਲ ਦਾ ਮਾਲ ਹੀ ਨਹੀਂ ਹੁੰਦਾ ਬਾਈ ਆਪਣੇ ਕੋਲ।
ਅੱਛਾ, ਇਹ ਫਾਰਮ ਚੋਂ ਲੈਤੀਆਂ? ਠੀਕ ਆ, ਲਿਆ ਕਰਾਂ ਫਿਰ।
ਹਾਂ ਹਾਂ ਹਾਂ, ਇਹ ਵੀ ਇਹ ਵੀ ਦਸ ਕੁ ਮਹੀਨਿਆਂ ਦੀ ਆ ਬਾਈ।
ਜਿਵੇਂ ਆਹ ਆ ਗਈ ਤੇਰੀ ਇੱਕ ਹੋਰ, ਇਹ ਜਰਸੀ, ਇਹ ਦਸ ਮਹੀਨੇ ਦੀ।
ਹਾਂ, ਇਹ ਥੱਲੋਂ ਗਏ ਨੇ ਘਰ ਰੱਖਣ ਵਾਸਤੇ ਲੈਣੇ ਦੁੱਧ ਵਾਸਤੇ, ਬਹੁਤ ਝੋਲੀ ਝਾਲੀ ਬਹੁਤ ਕਮਾਲ ਦੀ ਆ ਬਾਈ। ਉਹ ਤੋਂ ਨਿੱਗਰ ਦੇ ਕਿੰਨੀ ਆ ਬੱਚੀ।
ਤੇ ਆ ਲੈ ਵੀ,
ਹਾਂ, ਹਾਲਾ ਲੂਏ ਲਾਏ ਝਾੜਨੇ ਆ ਬਾਈ, ਦੁੱਧ ਵਾਲੀਆਂ ਲੂੰਗੀਆਂ ਹਾਲ ਤਾਂ ਨਿਖਰਨ।
ਠੀਕ ਹੈ। ਤੇ ਆਹ ਦੇਖ ਲਓ ਮਿੱਤਰੋ, ਚੈੱਕ ਕਰ ਲਓ।
ਹਾਂ,
ਇਹਦਾ ਰੇਟ ਕਿੰਨਾ ਕਰਤਾ?
ਇਹਦਾ ਬਾਈ ਚੌਵੀ ਹਜ਼ਾਰ ਰੁਪਈਆ।
ਹੂੰ,
ਹਾਂ, ਜੇ ਕਹਿੰਦੇ ਜੋੜਾ ਲੈਣਾਗਾ, ਜੋੜਾ ਬਿਆਲੀ ਹਜ਼ਾਰ ਦਾ ਦੇ ਦਿਆਂਗੇ ਬਾਈ।
ਠੀਕ ਆ।
ਉਹ
ਲੈ ਵੀ ਮਿੱਤਰੋ, ਆਹ ਦੇਖ ਲਓ, ਆ ਵੀ ਇੱਕ ਜਰਸੀ ਆ ਗਈ ਤੁਹਾਨੂੰ। ਤੇ ਝੋਲੀ ਲੈ, ਗੱਲ ਪੱਕੀ ਹੈ।
ਥੱਲੇ ਝੋਲੀ ਝੋਲੀ ਦੇਖ ਬਾਈ, ਗੱਬਣਾ ਵਾਂਗੂ ਆਏ ਨਹੀਂ ਹੈਗਾ।
ਲੈ ਲੈ ਆ ਦੇਖੀ ਝੋਲੀ ਦੇਖ, ਨਹੀਂ ਸਹੀ ਗੱਲ ਆ।
ਹਾਂ, ਦੇਖ ਥੱਲੇ ਝੋਲੀ ਦੇਖ, ਗੱਬਣ ਆਉਂਦੀ ਆ ਗਿਆ ਹੀ ਆ ਝੋਲੀ ਹੋਣੀ ਥੱਲੇ।
ਤੇ ਆਹ ਕਾਲੀ ਦੀ ਉਮਰ ਕਿੰਨੀ ਕਾ ਬਈ?
ਇਹ ਵੀ ਨੌ ਮਹੀਨਿਆਂ ਦੀ ਆ ਬਾਈ। ਹਾਂ, ਦੁੱਧ ਦੀਆਂ ਪਲੀਆਂ ਹੋਈਆਂ ਬਾਈ, ਐ ਲੱਸੀ ਲਾ ਮਹੀਨੇ ਹੁਣ ਐਡੀ ਮਹੀਨੇ ਸਾਲ ਦੀ ਬੱਸੀ ਹੁੰਦੀ ਐਡੀ।
ਇਹ ਨੌ ਕੁ ਮਹੀਨਿਆਂ ਦੀ। ਠੀਕ ਹੈ।
ਹਾਂ, ਥੱਲੇ ਝੋਲੀਆਂ ਝਾਲੀਆਂ ਦੇ ਵੀ ਪੂਰਾ ਟੌਪ ਦੀਆਂ ਨੇ ਥੱਲੇ। ਹਾਂ
ਲੈ ਦੇਖੀ ਆ, ਇਹਦਾ ਤਾਂ ਨਖਰਾ ਨੁਖਰਾ ਹੀ ਨਹੀਂ ਮੇਚ ਆਉਂਦਾ।
ਹਾਂ, ਝੋਲੀ ਝਾਲੀ ਪੂਰੀ ਟੌਪ ਦੀ ਆ।
ਲੈ ਆਹ ਦੇਖ ਲੈ ਹੁਣ ਤੂੰ।
ਹਾਂ,
ਇਹ ਇਹ ਆਪਾਂ ਕਿੰਨੇ ਦਾ ਦੇਣਾ ਜੋੜਾ?
ਇਹ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਬਾਈ ਜੋੜੇ ਦਾ।
ਠੀਕ ਆ, ਬਾਕੀ ਹੋ ਜਾਂਦਾ ਹੁੰਦਾ।
ਹਾਂ ਹਾਂ ਹਾਂ, ਬਸ ਛੋੜ ਛੱਪੇ ਵਾਲੀ ਹੋਣਾ, ਬਾਹਲਾ ਨਹੀਂ ਫਰਕ ਬਾਈ।
ਠੀਕ ਹੈ,
ਜੇ ਅਗਲਾ ਕੇ ਵੀ ਪੰਜ ਚਾਰ ਹਜ਼ਾਰ ਰੁਪਇਆ ਘਟਾ, ਉਹ ਨਹੀਂਗਾ ਕੋਈ ਛੋੜ ਛੱਪੇ ਵਾਲਾ। ਚਲੋ ਹਾਂ ਹਾਂ,
ਲਿਆ ਕਰਾਂ ਲਿਆ ਕਰਾਂ ਬਾਬਾ। ਇਹ ਆਹ ਦੇਖ ਲਓ ਮਿੱਤਰੋ, ਇਹ ਆਹ ਵੱਛੀ ਆ ਗਈ ਜਿਹੜੀ, ਇਧਰੋਂ ਧੁੱਪ ਪੈਂਦੀ ਆ।
ਹੂੰ,
ਹਾਂ
ਜੇ ਕਿਸੇ ਨੇ ਕੱਲੀ ਲੈਣੀ ਆ ਤਾਂ ਬਾਈ ਵੀਹ ਹਜ਼ਾਰ ਦੀ ਦੇ ਦਿਆਂਗੇ ਇਹ।
ਲੈ ਵੀ ਲੈ ਚੱਲ ਕਰਾਂ।
ਹਾਂ, ਜੇ ਕਿਸੇ ਨੇ ਸਿੰਗਲ ਲੈਣੀ ਆ ਕੱਲੀ, ਵੀਹ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ।
ਹਾਂ
ਲੈ ਵੀ ਆਹ ਵੱਛੀ ਵੀਹ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ, ਤੇ ਚੱਕਵੇਂ ਪੁੜੇ ਵਾਲੀ ਆ। ਤੇ ਆਹ ਦੇਖ ਲਓ ਹੁਣ ਤੁਸੀਂ, ਜਮਾਨ ਸਿਰਾ ਸੈੱਟ ਹੀ ਆ। ਤੇ ਇਹਦਾ ਦੇਖ ਲਓ ਤੁਸੀਂ ਥੱਲੋਂ ਨਾ ਜਗਾੜਮੈਂਟ ਪੂਰਾ ਡਬਲ ਲੇਵਾ ਤਿਆਰ ਕਰੀ ਜਾਂਦੀ ਆ, ਹਨਾ।
ਹਾਂ, ਇਹ ਚੌਵੀ ਹਜ਼ਾਰ ਦੀ ਦੇ ਦਿਆਂਗੇ, ਕਿੰਨੇ ਕੱਲੀ ਲੈਣੀ ਆ ਬਾਈ।
ਠੀਕ ਹੈ।
ਹਾਂ, ਜੋੜਾ ਜੋੜਾ ਲੈਣਾ ਬਿਆਲੀ ਹਜ਼ਾਰ ਦਾ।
ਅੱਛਾ ਹੈਪੀ, Phone number?
ਸਤਾਸੀ ਦੋ ਸੌ ਉਨਾਸੀ ਬਾਈ, ਬਾਰਾਂ ਪੰਜ ਸੌ ਅਠਾਸੀ।
ਠੀਕ ਆ।
ਹਾਂ ਬਾਈ, ਹਾਂ ਬਾਈ, ਪਰਸੋਂ ਤੱਕ ਮਾਲ ਆ ਜਾਣਾ ਆਪਣੇ ਕੋਲੇ।
ਤੇ ਇਸ ਤੋਂ ਇਲਾਵਾ ਹੋਰ ਬੱਚੀਆਂ ਵੀ ਆਉਣਗੀਆਂ? ਠੀਕ ਹੈ,
ਆ ਤੈਨੂੰ ਬਾਈ ਬਾਅਦ ਤੈਨੂੰ ਟਾਈਮ ਨਹੀਂ ਸੀ ਬਾਈ ਮੇਲੇ ਦਾ ਕਰਕੇ, ਇਸ ਕਰਕੇ ਤੈਨੂੰ ਐ ਵੀ ਪਹਿਲੀ ਵੀਡੀਓ ਬਣਾ ਲਈ ਵੀ ਪੰਜ ਦਿਨ ਟਾਈਮ ਨਹੀਂ ਲੱਗਣਾ ਤੈਨੂੰ ਹਨਾ।
ਠੀਕ ਹੈ, <laughs> ਚਲੋ ਸਹੀ ਗੱਲ ਆ। ਨਹੀਂ ਜੇ ਗੱਲ ਕਰੀਏ ਤੇਰੀਆਂ ਬੱਚੀਆਂ ਜਿਹੜੀਆਂ ਹੈਗੀਆਂ ਸਾਰੀਆਂ ਹੀ ਸੋਹਣੀਆਂ ਨੇ।
ਹਾਂ, ਮਾਲ ਤਾਂ ਆਉਂਦਾ ਹੀ ਰਹਿੰਦਾ ਬਾਈ। ਹਾਂ ਬਾਈ, ਹਾਂ, ਬੰਦੇ ਬਹੁਤ ਮੰਗ ਕਰਦੇ ਯਾਰ, ਕੱਲੇ ਕੱਲੇ ਦੀ ਵੀਡੀਓ ਬਾਈ ਪੈਂਦੀ ਨਹੀਂ ਯਾਰ।
ਠੀਕ ਹੈ, ਬਾਕੀ ਠੀਕ ਹੈ,
ਹਾਂ, ਚਲੋ ਅਗਲਾ ਐਂ ਹੁਣ ਕਲੀਅਰ ਦੇਖ ਲੈਂਦਾ ਇਹਦੇ ਵਿੱਚ ਹਨਾ, ਫਿਰ ਅਗਲਾ ਕਹਿੰਦਾ ਛੋਟੀ ਦਿਖਾਤੀ, ਵੱਡੀ ਦਿਖਾਤੀ, ਇਹ 'ਚ ਹੁਣ ਕਲੀਅਰ ਪਤਾ ਲੱਗ ਜਾਣਾ ਅਗਲੇ ਨੂੰ।
ਸਹੀ ਗੱਲ ਹੈ, ਕਲੀਅਰ ਪਤਾ ਲੱਗ ਗਿਆ, ਸਹੀ ਗੱਲ ਹੈ।
ਬਾਕੀ ਸਾਡੇ ਕੱਦ ਤੋਂ ਪਤਾ ਲੱਗ ਜਾਂਦਾ ਵੀ ਕਿਹੜੀਆਂ ਕਿਹੜੀਆਂ ਕਿਹਨਾਂ ਦੀ ਉਹ।
ਨਹੀਂ ਲੋਟ ਆ ਸਮਾਂ ਦੀ।
ਹਾਂ ਬਾਈ, ਹਾਂ
ਬਾਕੀ ਜੇ ਗੱਲ ਕਰੀਏ ਜਿਵੇਂ ਹੁਣ ਤਾਂ ਜੇ ਗੱਲ ਕਰੀਏ ਇਹਨਾਂ ਦਾ ਸੀਜ਼ਨ ਆ ਯਾਰ।
ਹਾਂ ਬਾਈ, ਆ ਮੂਹਰੇ ਹੁਣ ਮਹੀਨੇ ਮਹੀਨੇ ਦੋ ਦੋ ਮਹੀਨੇ ਉਹਨਾਂ ਨੇ ਸੀਮਨ ਲੈ ਲੈਣਾ ਬਾਈ, ਦੂਜੇ ਮਹੀਨੇ ਜਾ ਕੇ ਤੀਜੇ ਮਹੀਨੇ ਸੀਮਨ ਲੈ ਲੂਗਾ।
ਸਹੀ ਗੱਲ ਆ। ਹੂੰ,
ਜਿਵੇਂ ਜਰਸੀਆਂ ਨੇ ਮਹੀਨੇ ਮਹੀਨੇ ਨੂੰ ਕਾਬਲਾ ਸੀਮਨ ਲੈਣ ਦੇ ਬਾਈ ਇਹ।
ਸਹੀ ਗੱਲ ਆ। ਲਓ ਵੀ ਆਹ ਦੇਖ ਲਓ ਜਿਹੜੀਆਂ ਬੱਚੀਆਂ ਆਪਾਂ ਤੁਹਾਨੂੰ ਦਿਖਾਈਆਂ ਬਾਈ ਕੋਲੇ, ਹਨਾ, ਤੇ ਕਿਵੇਂ ਲੱਗੀਆਂ ਦੱਸਿਓ ਜ਼ਰੂਰ।
ਹਾਂ ਹਾਂ ਹੂੰ ਹੂੰ।
ਬਾਕੀ ਜੇ ਕਿਸੇ ਦੇ ਫਿੱਟ ਆਉਂਦੀਆਂ ਇੱਥੇ ਆਇਓ ਆਪਦੀ ਤੇ ਤਸੱਲੀ ਕਰਕੇ ਕੋਈ ਵੀ ਬੱਚੀ ਜਿਹੜਾ ਹੈਗਾ ਲਿਜਾ ਸਕਦਾ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।